ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਠੀਕ ਠਾਕ ਹੋ? ਤੇ ਆ ਬਈ ਬੱਚੇ ਆਪਣੇ ਛੋਟੇ ਛੋਟੇ ਕਢਾਏ ਹੋਏ ਆ, ਇਹਨਾਂ ਨੂੰ ਲਵਾਉਣੇ ਆ ਧੁੱਪ ਬਈ। ਅੱਜ ਵਧੀਆ ਧੁੱਪ ਲੱਗੀ ਹੈ। ਆ ਬਈ ਨਲਕੀਆਂ ਲਾਈ ਜਾਂਦੇ ਆ ਤੇ ਬਾਈ ਜਾਂਦੇ ਆ। ਆ ਬੱਚਾ ਵੇਖੋ, ਛੋਟਾ ਜਿਹਾ ਹੈਗਾ ਹਜੇ। ਛਤਰੀਆਂ ਦੇ ਬਾਉਣ ਲੱਗਾਂਗੇ ਇਹਨਾਂ ਨੂੰ, ਕਿਉਂ ਕਬੂਤਰ ਕਈ ਵਾਰੀ ਪਾਣੀ ਦੇਣਾ ਜ਼ਰੂਰੀ ਹੈ ਤੇ ਕਬੂਤਰ ਕਈ ਵਾਰੀ ਨਹੀਂ ਦਿੰਦੇ ਪਾਣੀ। ਆਪਾਂ ਬਹਾ ਤੇ ਵਿੱਚ ਇੱਕ ਇੱਕ ਕਰਕੇ ਬਾਈ ਜਾਂਦੇ ਆ, ਫਿਰ ਲਵਾਵਾਂਗੇ ਧੁੱਪ ਇਹਨਾਂ ਨੂੰ ਦੋ ਘੰਟੇ। ਵਧੀਆ ਧੁੱਪ ਲੱਗੀ ਅੱਜ, ਵਧੀਆ ਤੰਦਰੁਸਤ ਰਹਿੰਦੇ ਆ ਕਿ ਮੌਸਮ ਚੇਂਜ ਹੋਈ ਜਾਂਦਾ ਤੇ ਬੱਚੇ ਅੱਗੇ ਬਹੁਤ ਮਰ ਗਏ। ਛੋਟੇ ਛੋਟੇ ਬੱਚੇ ਬਈ ਵਧੀਆ। ਆ ਲਾਲ ਧੌਣ ਦਾ ਬੱਚਾ, ਕਾਲੀ ਨੋਕ, ਅੱਖਾਂ ਅਜੇ ਬਣੀਆਂ ਨਹੀਂ ਆ, ਸ਼ਾਇਦ ਚਿੱਟੀਆਂ ਬਣੇ। ਤੇ ਆ ਲਓ ਜੀ, ਆ ਵੀ ਛੱਡਤਾ, ਇੱਕ ਰਹਿ ਗਿਆ ਹੁਣ। ਲਓ ਜੀ, ਇਹਨੂੰ ਵੀ ਲਾਤੀ ਨਲਕੀ ਤੇ ਬਾਤਾ ਵਿੱਚ, ਤੇ ਲਵਾਵਾਂਗੇ ਹੁਣ ਇਹਨਾਂ ਨੂੰ ਧੁੱਪ ਵਧੀਆ ਦੋ ਘੰਟੇ। ਉੱਚੇ ਦਿਖਾ ਦੇ।